ਹਾਲੇਲੂਇਆ, ਹਾਲੇਲੂਇਆ। ਇੱਕ ਸਵਾਗਤ ਹੀ ਆ ਪਰਮੇਸ਼ਵਰ ਦਾ, ਜਿਹੜਾ ਸਭ ਕੁਝ ਕਰ ਸਕਦਾ। ਕਿਉਂ? ਬਾਈਬਲ 'ਚ ਲਿਖਿਆ, ਜਦੋਂ ਅਬਰਾਹਾਮ ਸੌ ਸਾਲ ਦਾ ਹੋ ਗਿਆ ਸੀ, ਉਹਨੇ ਕੀ ਕੀਤਾ ਸੀ? ਪਰਮੇਸ਼ਵਰ ਦਾ ਸਵਾਗਤ ਕੀਤਾ ਸੀ। ਤੇ ਉਹਦੇ ਘਰੇ ਕੌਣ ਉਤਰੇ ਸੀਗੇ? ਕੌਣ ਉਤਰੇ ਸੀ? ਕੌਣ ਉਤਰਿਆ ਸੀ? ਸਵਰਗਦੂਤ। ਔਰ ਉਹ ਘਰੇ ਆ ਕੇ ਆਸ਼ੀਸ਼ ਦੇ ਕੇ ਗਏ ਸੀ ਕਿ ਤੇਰੀ ਪਤਨੀ ਗਰਭਵਤੀ ਹੋਵੇਗੀ ਔਰ ਉਹ ਪੁੱਤਰ। ਪਰਮੇਸ਼ਵਰ ਨੇ ਉਸ ਬਜ਼ੁਰਗ ਅਵਸਥਾ ਵਿੱਚ ਵੀ, ਜਿੱਥੇ ਇਨਸਾਨ ਦੇ ਵਿੱਚ ਚੱਲਣ ਦੀ ਤਾਕਤ ਨਹੀਂ, ਤੁਰਨ ਦੀ ਤਾਕਤ ਨਹੀਂ, ਉਸ ਉਮਰ ਵਿੱਚ ਵੀ ਉਹ ਸਵਾਗਤ ਦੇ ਦੁਆਰਾ ਉਹਨੇ ਪੁੱਤਰ ਦੀ ਦਾਤ ਦਿੱਤੀ। ਇਹ ਸਵਾਗਤ ਪਰਮੇਸ਼ਵਰ ਦਾ ਇਦਾਂ ਨਹੀਂ ਹੈ ਕਿ ਤੁਸੀਂ ਕੋਈ ਪ੍ਰਾਰਥਨਾ ਨਹੀਂ ਕੀਤੀ। ਇਹ ਸਵਾਗਤ ਹੀ ਤੁਹਾਡੇ ਜੀਵਨਾਂ ਦੇ ਵਿੱਚ ਬਹੁਤ ਕੁਝ ਲੈ ਕੇ ਆ ਸਕਦਾ। ਸਵਾਗਤ ਕੀਤਾ ਸੀਗਾ ਨੂਹ ਨੇ ਯਹੋਵਾ ਪਰਮੇਸ਼ਵਰ ਦਾ, ਤੇ ਪਰਮੇਸ਼ਵਰ ਨੇ ਉਹਦੇ ਪੂਰੇ ਘਰਾਣੇ ਨੂੰ ਬਚਾ ਲਿਆ ਸੀ। ਸਵਾਗਤ ਕੀਤਾ ਸੀ ਦਾਨੀਅਲ ਨੇ, ਤੇ ਪਰਮੇਸ਼ਵਰ ਨੇ ਸ਼ੇਰਾਂ ਦੇ ਮੂੰਹਾਂ ਨੂੰ ਕੀ ਕਰਤਾ ਸੀ? ਤੇ ਅੱਜ ਜਦੋਂ ਤੁਸੀਂ ਸਵਾਗਤ ਕੀਤਾ, ਜਿਹੜੀਆਂ ਆਵਾਜ਼ਾਂ ਤੁਹਾਡੇ ਖਿਲਾਫ ਉੱਠਣ ਦੀ ਕੋਸ਼ਿਸ਼ ਕਰ ਰਹੀਆਂ ਸੀ, ਪਰਮੇਸ਼ਵਰ ਉਹਨਾਂ ਨੂੰ ਕੀ ਕਰੂਗਾ? ਸਵਾਗਤ ਕੀਤਾ ਸੀ ਸਦਰਕ, ਮੇਸ਼ਕ, ਅਬਦਨਗੋ ਨੇ। ਕੀ ਹੋਇਆ ਸੀ? ਅੱਗ ਦੀਆਂ ਭੱਠੀਆਂ 'ਚ ਸਿੱਟ ਤੇ। ਹੈ ਸੀ ਕੋਈ ਚੀਜ਼? ਅੱਗ ਵੀ ਉਹਨਾਂ ਦੇ ਬਾਲ ਨੂੰ ਕੀ, ਇੱਕ ਬਾਲ ਵੀ ਉਹਨਾਂ ਦਾ ਜਾਲ ਨਹੀਂ ਸਕੀ। ਇਸੇ ਲਈ ਰੱਬ ਦੇ ਪਿਆਰਿਓ, ਆਪਣੇ ਜੀਵਨ ਦੇ ਵਿੱਚ ਉਸ ਪਰਮੇਸ਼ਵਰ ਦਾ ਸਵਾਗਤ ਕਰਨਾ ਸਿੱਖੋ। ਆਪਣੇ ਘਰਾਂ 'ਚ, ਆਪਣੀਆਂ ਪ੍ਰਾਰਥਨਾਵਾਂ 'ਚ ਜਦੋਂ ਅਸੀਂ ਉਹਦਾ ਸਵਾਗਤ ਕਰਦੇ ਹਾਂ, ਤੇ ਫਿਰ ਸਾਨੂੰ ਮੰਗਣ ਦੀ ਲੋੜ ਮੰਗਣ ਦੀ ਲੋੜ। ਸਵਾਗਤ ਕੀਤਾ ਸੀ ਜੱਕਈ ਨੇ। ਕਾਹਦੇ ਉੱਤੇ ਚੜ੍ਹ ਕੇ? ਦਰਖਤ ਤੇ। ਹੁਣ ਸਾਨੂੰ ਤਾਂ ਕਿਸੇ ਦਰਖਤ ਤੇ ਚੜ੍ਹਨ ਦੀ ਵੀ ਨਹੀਂ ਲੋੜ। ਸਾਨੂੰ ਤਾਂ ਸਿਰਫ ਚਾਰ ਸ਼ਬਦ ਬੋਲਣੇ ਨੇ ਪਰਮੇਸ਼ਵਰ ਦੀ ਮਹਿਮਾ ਲਈ। ਤੇ ਪਰਮੇਸ਼ਵਰ ਨੇ ਉਹਨੂੰ ਕੀ ਕਿਹਾ ਸੀ ਕਿ ਜੱਕਈ, ਅੱਜ ਤੇਰੇ ਘਰ ਵਿੱਚ ਕੀ ਆਇਆ? ਕੀ ਆਇਆ? ਤੇ ਮੁਕਤੀ ਆਈ ਆ। ਅੱਜ ਜਦੋਂ ਤੁਸੀਂ ਸਵਾਗਤ ਕੀਤਾ, ਔਰ ਮੇਰਾ ਵਿਸ਼ਵਾਸ ਆ ਕਿ ਤੁਹਾਡੇ ਘਰਾਂ ਦੇ ਵਿੱਚ ਉਹ ਛੁਟਕਾਰੇ, ਉਹ ਮੁਕਤੀ, ਉਹ ਰਿਹਾਈ ਆ ਚੁੱਕੀ ਆ ਪ੍ਰਭੂ ਯੀਸ਼ੂ ਮਸੀਹ ਦੇ।
ਕਿਉਂਕਿ ਜਦੋਂ ਅਸੀਂ ਸਵਾਗਤ ਕਰਦੇ ਹਾਂ, ਤੁਹਾਨੂੰ ਪਤਾ ਲਾਜ਼ਰ ਨੂੰ ਮਰੇ ਨੂੰ ਕਿੰਨੇ ਦਿਨ ਹੋ ਗਏ ਸੀਗੇ? ਕਿੰਨੇ? ਚਾਰ। ਤੇ ਜਦੋਂ ਪ੍ਰਭੂ ਯਿਸੂ ਮਸੀਹ ਉੱਥੇ ਪਹੁੰਚੇ ਸੀ, ਕੀ ਹੋਇਆ ਸੀਗਾ? ਲਾਜ਼ਰ ਦੀਆਂ ਭੈਣਾਂ ਰੋਂਦੀਆਂ ਸੀ। ਹਲੇ ਪ੍ਰਭੂ ਯਿਸੂ ਮਸੀਹ ਉਸ ਪਿੰਡ ਵਿੱਚ ਪਹੁੰਚੇ ਵੀ ਨਹੀਂ ਸੀ ਕਿ ਲਾਜ਼ਰ ਦੀਆਂ ਭੈਣਾਂ ਦੌੜ ਕੇ ਗਈਆਂ। ਕਾਹਦੇ ਲਈ? ਕੀ ਕਰਨ ਲਈ ਗਈਆਂ ਸੀ? ਸਵਾਗਤ। ਕੀ ਕਰਨ ਗਈਆਂ ਸੀ? ਭਰਾ ਮਰਿਆ ਹੋਇਆ, ਭੈਣਾਂ ਕੀ ਕਰਨ ਜਾ ਰਹੀਆਂ ਨੇ? ਕੀ ਕਰਨ ਜਾ ਰਹੀਆਂ ਨੇ? ਤੇ ਕੀ ਹੋਇਆ ਫਿਰ ਜਦੋਂ ਉਹਨਾਂ ਨੇ ਸਵਾਗਤ ਕੀਤਾ ਤੇ ਚਾਰ ਦਿਨਾਂ ਦਾ ਮੁਰਦਾ ਜਿੰਦਾ ਹੋਇਆ? ਉਹਨਾਂ ਨੇ ਕਿਹਾ ਤਾਂ ਨਹੀਂ ਪ੍ਰਭੂ ਜਿੰਦਾ ਕਰ ਦੇ। ਉਹਨਾਂ ਨੇ ਤਾਂ ਸਗੋਂ ਐ ਕਿਹਾ, ਕਹਿੰਦੀ ਪ੍ਰਭੂ ਜੇ ਤੂੰ ਇੱਥੇ ਹੁੰਦਾ ਤੇ ਇਹ ਨਾ ਮਰਦਾ। ਇਦਾਂ ਹੀ ਸੀ, ਉਹਨਾਂ ਨੇ ਕਿਹਾ ਨਹੀਂਗਾ। ਤੁਹਾਡਾ ਸਵਾਗਤ ਤੁਹਾਡੀਆਂ ਮਰੀਆਂ ਪਈਆਂ ਆਸ਼ੀਸ਼ਾਂ ਨੂੰ ਜਿੰਦਾ ਕਰਦਾ, ਤੁਹਾਡੇ ਮਰੇ ਪਏ ਕਾਰੋਬਾਰ ਨੂੰ ਜਿੰਦਾ ਕਰਦਾ, ਤੁਹਾਡੀ ਮਰੀ ਪਈ ਨੌਕਰੀ ਨੂੰ ਜਿੰਦਾ ਕਰਦਾ, ਤੁਹਾਡੇ ਮਰੇ ਹੋਏ ਹਾਲਾਤਾਂ ਨੂੰ ਜਿੰਦਾ ਕਰਦਾ, ਤੁਹਾਡੀ ਸੋਚ ਜੋ ਮਰ ਚੁੱਕੀ ਆ ਕਿ ਅਸੀਂ ਕੀ ਕਰਨਾ ਕੀ ਨਹੀਂ ਕਰਨਾ, ਉਹ ਸੋਚ ਨੂੰ ਪਰਮੇਸ਼ਵਰ ਜਿੰਦਾ ਕਰਦਾ। ਇਹ ਸਵਾਗਤ ਐਵੇਂ ਜਿਵੇਂ ਨਹੀਂ ਆ ਕਿ ਬਸ ਹੱਥ ਚੁੱਕ ਲੈ, ਪਰਮੇਸ਼ਵਰ ਦਾ ਧੰਨਵਾਦ ਕਰਤਾ। ਤੁਹਾਨੂੰ ਪ੍ਰਭੂ ਨੂੰ ਮੈਂ ਕਹਿ ਰਿਹਾ, ਪ੍ਰਭੂ ਕੀ ਪ੍ਰਾਰਥਨਾ ਕਰਾਂ? ਪ੍ਰਭੂ ਕਹਿੰਦਾ ਸਿਰਫ ਸਵਾਗਤ ਕਰੋ, ਕੋਈ ਪ੍ਰਾਰਥਨਾ ਨਹੀਂ ਅੱਜ, ਕਹਿੰਦਾ ਸਵਾਗਤ ਕਰੋ ਮੇਰਾ। ਕਿਉਂ? ਕਿਉਂਕਿ ਇਹ ਵਚਨ ਇਹ ਚੀਜ਼ਾਂ ਸਾਨੂੰ ਸਿਖਾਉਂਦੀਆਂ ਨੇ ਕਿ ਜਦੋਂ ਅਸੀਂ ਸਵਾਗਤ ਕਰਦੇ ਹਾਂ ਪਰਮੇਸ਼ਵਰ ਦਾ ਤੇ ਫਿਰ ਸਾਨੂੰ ਮੰਗਣ ਦੀ ਲੋੜ ਹੈ। ਤੁਹਾਡਾ ਤਾੜੀ ਮਾਰਨਾ, ਤੁਹਾਡਾ ਸਵਾਗਤ ਕਰਨਾ ਤੁਹਾਡੇ ਜੀਵਨਾਂ ਦੀ ਹਰ ਮਰੀ ਪਈ ਚੀਜ਼ ਨੂੰ ਉਦੋਂ ਹੀ ਜਿੰਦਾ ਕਰਨਾ ਸ਼ੁਰੂ ਕਰ ਦਿੰਦਾ। ਹਾਲੇਲੂਇਆ। ਹੰਨਾ ਨੇ ਕੀ ਕੀਤਾ ਸੀਗਾ? ਆਪਣੇ ਹੰਝੂਆਂ ਨਾਲ ਉਹਨੇ ਆਪਣੇ ਮਨ ਨੂੰ ਡੋਲਤਾ ਯਹੋਵਾ ਪਰਮੇਸ਼ਵਰ ਦੇ ਅੱਗੇ ਤੇ ਮਨ ਹੀ ਮਨ ਪ੍ਰਾਰਥਨਾ ਕਰ ਰਹੀ ਸੀ। ਉਹਦੇ ਦਾ ਬਚਨ ਚ ਇਦਾਂ ਲਿਖਿਆ ਹੋਇਆ ਕਿ ਉਹਦੇ ਕੱਲੇ ਬੁੱਲ ਹੀ ਹਿੱਲ ਰਹੇ ਸੀ, ਆਵਾਜ਼ ਵੀ ਨਹੀਂ ਕੋਈ ਆ ਰਹੀ ਸੀ। ਕੀ ਕਰ ਰਹੀ ਸੀ ਉਹ? ਪਰਮੇਸ਼ਵਰ ਦਾ ਮਨ ਹੀ ਮਨ ਸਵਾਗਤ ਕਰ ਰਹੀ ਸੀ। ਬੇਸ਼ੱਕ ਉਹਦੇ ਕੋਲ ਔਲਾਦ ਹੈ ਨਹੀਂ ਸੀ। ਕੀ ਕਰ ਰਹੀ ਸੀ ਉਹ? ਸਵਾਗਤ ਕਰ ਰਹੀ ਸੀ। ਔਰ ਪਰਮੇਸ਼ਵਰ ਤੋਂ ਉਹਨੇ ਪਤਾ ਕਾਹਦੇ ਲਈ ਮੰਗਿਆ ਸੀਗਾ? ਸਵਾਗਤ ਵੀ ਕੀਤਾ ਉਹਨੇ, ਹੰਝੂਆਂ ਰਾਹੀਂ ਮੰਗਿਆ ਵੀ। ਕਾਹਦੇ ਲਈ ਮੰਗਿਆ? ਕਹਿੰਦੀ ਪਰਮੇਸ਼ਵਰ ਜੇ ਤੂੰ ਮੈਨੂੰ ਪੁੱਤਰ ਦਵੇਂ ਤਾਂ ਮੈਂ ਤੈਨੂੰ ਹੀ ਕੀ ਕਰ ਦੂੰਗੀ? ਅਰਪਣ ਕਰ ਦੂੰਗੀ। ਔਰ ਵਚਨ ਦੱਸਦਾ ਉਹਨੇ ਕੀਤਾ। ਉਸ ਤੋਂ ਬਾਅਦ ਉਹਦੇ ਤਿੰਨ ਪੁੱਤਰ ਦੋ ਧੀਆਂ ਹੋਏ ਨੇ। ਬਾਅਦ ਚੋਂ ਉਹਨੇ ਪਰਮੇਸ਼ਵਰ ਨੂੰ ਦੇਤਾ।
ਅੱਜ ਜਦੋਂ ਤੁਸੀਂ ਸਵਾਗਤ ਕਰਨਾ, ਆਪਣੇ ਫਾਇਦੇ ਲਈ ਨਾ ਕਰੋ। ਉਹਨੇ ਆਪਣੇ ਫਾਇਦੇ ਲਈ ਕੀਤਾ? ਉਹਨੇ ਪੁੱਤਰ, ਉਹਨੇ ਸਵਾਗਤ ਕੀਤਾ, ਉਹਨੇ ਮੰਗਿਆ, ਕਹਿੰਦੀ, ਪ੍ਰਭੂ, ਜੇ ਤੂੰ ਮੈਨੂੰ ਦੇ ਵੀ ਦਿੱਤਾ, ਉਹ ਵੀ ਕਿਹਦਾ ਹੋਊਗਾ? ਕਿਹਦਾ ਹੋਊ? ਤੇਰਾ ਹੀ ਹੋਊਗਾ, ਕਹਿੰਦੀ। ਲੇਕਿਨ ਪਰਮੇਸ਼ਵਰ ਨੂੰ ਉਹਨੇ ਉਸੇ ਤਰ੍ਹਾਂ ਬੱਚੇ ਨੂੰ ਜਾ ਕੇ ਪਰ ਉਹ ਜੋ ਉਸ ਟਾਈਮ ਦੇ ਏਲੀ ਜਾਚਕ ਸੀਗੇ, ਉਹਨਾਂ ਨੂੰ ਦੇਤਾ ਔਰ ਉਹ ਬੱਚਾ ਵਧਿਆ ਔਰ ਉਹ ਬੱਚੇ ਬਹੁਤ ਅੱਗੇ ਗਿਆ। ਉਹ ਉਹਨੇ ਦਾਊਦ ਵਰਗੇ ਰਾਜਿਆਂ ਦਾ ਵੀ ਉਹਨੇ ਉਹ ਕੀਤਾ, ਉਸ ਟਾਈਮ ਮਸਹ ਕੀਤਾ ਉਹਨਾਂ ਨੂੰ ਉਹ ਪੁੱਤਰ ਨੇ। ਲੇਕਿਨ ਹੰਨਾ ਦੇ ਉਸ ਤੋਂ ਬਾਅਦ ਪੁੱਤਰ ਧੀਆਂ ਬਾਅਦ ਚੋਂ ਹੋਏ। ਜੇ ਉਹਨੇ ਦੇ ਵੀ ਦਿੱਤਾ ਸੀ, ਪਿੱਛੋਂ ਪੰਜ ਹੋਰ ਉਹਨੂੰ ਪਰਮੇਸ਼ਵਰ ਨੇ ਦਿੱਤੇ। ਅੱਜ ਜਦੋਂ ਸਵਾਗਤ ਕਰਨਾ, ਆਪਣੇ ਸਵਾਰਥ ਲਈ ਨਾ ਸਵਾਗਤ ਕਰਿਆ ਕਰੋ ਪਰਮੇਸ਼ਵਰ ਦਾ, ਕਿ ਤੇਰਾ ਹੀ ਆ, ਤੁਹਾਡਾ ਹੀ ਆ ਪਰਮੇਸ਼ਵਰ। ਜੇ ਕੁਝ ਲੈਣਾ ਵੀ ਆ ਨਾ, ਜੇ ਮਨ 'ਚ ਸੋਚਿਆ ਕਿ ਪਰਮੇਸ਼ਵਰ ਨੂੰ ਦੇਣਾ, ਤੇ ਦਇਆ ਜ਼ਰੂਰ ਕਰੋ, ਕਿਉਂਕਿ ਵਚਨ ਦੱਸਦਾ, ਕਹਿੰਦਾ ਤੁਹਾਡੇ ਸੁੱਖਣਾ ਸੁੱਖਣ ਨਾਲੋਂ ਚੰਗਾ ਜੇ ਤੁਸੀਂ ਨਹੀਂ ਚੜਾਉਣੀ, ਨਾ ਸੁੱਖੋ। ਧੰਨਵਾਦ ਕਰਿਆ ਕਰੋ ਪਰਮੇਸ਼ਵਰ ਦਾ ਵੱਧ ਤੋਂ ਵੱਧ ਜਿੰਨਾ ਕਰ ਸਕਦੇ ਹੋ, ਕਿਉਂਕਿ ਉਹਦੇ ਸਵਾਗਤ ਵਿੱਚ ਹੀ ਜੀਵਨ ਆ, ਉਹਦੇ ਸਵਾਗਤ ਵਿੱਚ ਹੀ ਛੁਟਕਾਰੇ ਨੇ। ਬਾਰਾਂ ਸਾਲ ਦੀ ਰੋਗਣ ਨੇ ਸਵਾਗਤ ਕੀਤਾ। ਕੀ ਸੌਖਾ ਸੀਗਾ ਇੰਨੀ ਭੀੜ ਦੇ ਵਿੱਚ ਜਾ ਕੇ ਹੱਥ ਲਾਉਣਾ? ਅੱਜ ਤੁਸੀਂ ਵੀ ਉਹਨਾਂ ਭੀੜਾਂ 'ਚ ਫਸੇ ਹੋਏ ਹੋ। ਬੇਸ਼ੱਕ ਤੁਹਾਨੂੰ ਉਹ ਨਜ਼ਰ ਨਹੀਂ ਆ ਰਹੀਆਂ। ਕਿਉਂ? ਕਿਉਂਕਿ ਅਸੀਂ ਇੱਥੇ ਤਾਂ ਪਹੁੰਚ ਗਏ, ਪਰ ਸਾਡੇ ਮਨ ਕਿੱਥੇ ਨੇ? ਕਿੱਥੇ ਫਿਰਦੇ ਨੇ? ਘਰੇ। ਕਾਹਦੇ ਲਈ ਇਕੱਠੇ ਹੋਏ ਆ ਅਸੀਂ? ਬੋਲੋ, ਪਰਮੇਸ਼ਵਰ ਦਾ ਧੰਨਵਾਦ ਕਰਨ ਲਈ। ਲੇਕਿਨ ਮਨ ਕਿੱਥੇ ਨੇ? ਘਰੇ। ਅੱਜ ਬਹੁਤ ਸਾਰੇ ਲੋਕਾਂ ਨੇ ਆਉਣਾ ਵੀ ਨਹੀਂਗਾ, ਕਿਉਂਕਿ ਮੀਂਹ ਪੈ ਰਿਹਾ ਸੀਗਾ। ਔਰ ਮੈਂ ਪਰਮੇਸ਼ਵਰ ਮੇਰੇ ਮਨ ਚ ਪਾ ਰਿਹਾ ਸੀ ਅੱਜ ਜਦੋਂ ਮੈਂ ਪ੍ਰਾਰਥਨਾ ਸ਼ੁਰੂ ਕੀਤੀ ਆ। ਬਿਲਾਸਪੁਰ ਵਾਲੀ ਭੈਣ ਆਈ ਹੋਈ ਸੀਗੀ, ਮਿਸਤਰੀ ਆਇਆ ਸੀ ਤੇ ਅਸੀਂ ਆਏ ਸੀ। ਮੈਂ ਕਿਹਾ, ਪਰਮੇਸ਼ਵਰ, ਫਿਰ ਤੁਹਾਡੇ ਲੋਕਾਂ ਨੇ ਕਹਿਣਾ ਮੈਂ ਤਾਂ ਚਰਚ ਵੀ ਜਾਣਾ, ਮੈਂ ਤਾਂ ਤੁਹਾਡੀ ਹਜ਼ੂਰੀ ਵਿੱਚ ਵੀ ਆਉਣਾ, ਪਰਮੇਸ਼ਵਰ, ਮੇਰੇ ਜੀਵਨ 'ਚ ਫੇਰ ਆ ਕਮੀਆਂ ਕਿਉਂ ਨੇ? ਇੱਕ ਇੱਕ ਦਿਨ ਹੁੰਦਾ ਸਾਡੇ ਕੋਲ ਬੜੀ ਮੁਸ਼ਕਲ ਨਾਲ ਮਿਲਿਆ, ਐਤਵਾਰ, ਸੰਡੇ। ਜੇ ਉਸ ਦਿਨ ਵੀ ਅਸੀਂ ਹੁਣ ਦੇਖਿਓ, ਕਈਆਂ ਨੇ ਉਦੋਂ ਆਉਣਾ ਜਦ ਬਚਨ ਦੀ ਸਮਾਪਤੀ ਵੀ ਹੋ ਗਈ। ਤੁਸੀਂ ਆਪਣੇ ਜੀਵਨ ਦੀਆਂ ਆਸ਼ੀਸ਼ਾਂ, ਬਰਕਤਾਂ ਨੂੰ ਅਧੂਰਾ ਕਰ ਰਹੇ ਹੋ ਖੁਦ। ਇਹ ਸੱਚ ਆ, ਇਹ ਚ ਕੋਈ ਝੂਠ ਨਹੀਂ ਹੈਗਾ। ਹੁਣ ਜਿੰਨੇ ਜਾਣੇ ਸ਼ੁਰੂ ਵਿੱਚ ਆਏ ਸੀ, ਉਹਨਾਂ ਨੇ ਕੀ ਕੀਤਾ ਪਰਮੇਸ਼ਵਰ ਦਾ? ਕੀਤਾ ਤੁਸੀਂ ਆਪ ਕੀਤਾ ਨਾ, ਪਰ ਜਿਹੜੇ ਹੁਣ ਆਉਣਗੇ, ਕੀ ਹੋ ਗਿਆ? ਸਮਾਂ ਸਮਾਂ ਗਿਆ।
ਫਿਰ ਉਹਨਾਂ ਨੇ ਆਉਣਾ, ਹੋ ਸਕਦਾ ਉਦੋਂ ਆਰਾਧਨਾ ਵੀ ਖਤਮ ਹੋ ਜਾਵੇ, ਉਹ ਪਰਮੇਸ਼ਵਰ ਦੀ ਆਰਾਧਨਾ ਵੀ ਨਹੀਂ ਕਰ ਪਾਏ। ਜਿਹੜੀ ਚੀਜ਼ ਆਪਾਂ ਪਹਿਲਾਂ ਪਰਮੇਸ਼ਵਰ ਨੂੰ ਦੇਣੀ ਸੀ, ਉਹ ਤਾਂ ਆਪਾਂ ਦਿੱਤੀ ਨਹੀਂ ਗੀ, ਤੇ ਫਿਰ ਆਪਾਂ ਕਹਿਣਾ ਮੈਂ ਚਰਚ ਗਿਆ ਸੀ ਤੇ ਮੇਰਾ ਕੰਮ, ਬੋਲੋ, ਮੈਂ ਨਹੀਂ ਕਹਿੰਦਾ ਹੈਗਾ, ਪਰ ਸਾਡਾ ਪ੍ਰਭੂ ਫਿਰ ਵੀ ਦਿਆਲੂ ਆ, ਫਿਰ ਵੀ ਉਹ ਦਇਆ ਕਰਦਾ, ਫਿਰ ਵੀ ਉਹ ਕਿਰਪਾ ਕਰਦਾ। ਲੇਕਿਨ ਰੱਬ ਦੇ ਪਿਆਰਿਓ, ਜੇ ਉਸ ਪਰਮੇਸ਼ਵਰ ਤੋਂ ਕੁਝ ਲੈਣਾ ਆਪਣੇ ਜੀਵਨ ਦੇ ਵਿੱਚ, ਤਾਂ ਉਹਦਾ ਧੰਨਵਾਦ ਕਰਨਾ ਸਿੱਖੋ, ਉਹਦਾ ਸ਼ੁਕਰਗੁਜ਼ਾਰੀ ਕਰਨੀ ਸਿੱਖੋ। ਔਰ ਆਰੰਭ ਵਿੱਚ, ਸ਼ੁਰੂ ਵਿੱਚ ਆ ਕੇ ਦੀਦੀ ਦੱਸਦੇ ਹੁੰਦੇ ਨੇ, ਭੈਣੇ ਆਫ ਕਰਦੇ ਫੋਨ, ਦੀਦੀ ਦੱਸਦੇ ਹੁੰਦੇ ਨੇ ਕਿ ਪ੍ਰਭੂ ਯਿਸੂ ਮਸੀਹ ਸਾਡਾ ਇੰਤਜ਼ਾਰ ਕਰਦੇ ਆ ਇੱਥੇ। ਕੀ ਕਰਦੇ ਆ ਉਹ ਸਾਡਾ? ਉਹ ਦੇਖਦੇ ਆ। ਜੇ ਕੋਈ ਨਹੀਂ ਵੀ ਆਉਂਦਾ ਨਾ, ਤੁਹਾਨੂੰ ਕੀ ਲੱਗਦਾ ਪਰਮੇਸ਼ਵਰ ਨੂੰ ਪਤਾ ਨਹੀਂ? ਪਰਮੇਸ਼ਵਰ ਦੇਖਦੇ ਆ, ਅੱਜ ਮੇਰੀ ਉਹ ਭੇਡ ਨਹੀਂ ਆਈ, ਅੱਜ ਮੇਰਾ ਉਹ ਬੰਦਾ ਨਹੀਂ ਆਇਆ। ਉਹ ਦੇਖਦੇ ਆ, ਉਹ ਸਾਡਾ ਇੰਤਜ਼ਾਰ ਕਰਦੇ ਆ ਇੱਥੇ ਕਿ ਕਦੋਂ ਆ ਕੇ ਬੈਠੇ, ਕਦੋਂ ਆ ਕੇ ਮੇਰੀ ਮਹਿਮਾ ਸ਼ੁਰੂ ਕਰੇ, ਕਦੋਂ ਆ ਕੇ ਮੇਰੀ ਵਡਿਆਈ ਸ਼ੁਰੂ ਕਰੇ, ਮੈਂ ਖੁਸ਼ ਹੋਵਾਂ ਤੇ ਤੁਹਾਨੂੰ ਕੀ ਦੇਵਾਂ? ਆਸ਼ੀਸ਼ਾਂ, ਬਰਕਤਾਂ, ਜਿਹੜੀਆਂ ਚੀਜ਼ਾਂ ਸਾਨੂੰ ਚਾਹੀਦੀਆਂ ਨੇ। ਇਦਾਂ ਹੀ ਕਿਹਾ ਨਾ ਪਰਮੇਸ਼ਵਰ ਨੇ। ਤੇ ਫਿਰ ਰੱਬ ਦੇ ਪਿਆਰਿਓ, ਉਹਦਾ ਧੰਨਵਾਦ ਕਰਨਾ ਸਿੱਖਿਆ ਕਰੋ। ਇੰਨੇ ਇੰਨੇ ਵਚਨ ਵਚਨ ਸਾਨੂੰ ਇਹੀ, ਮੈਂ ਤਾਂ ਇਹੀ ਸੋਚਦਾ ਹੁੰਦਾ, ਪਰਮੇਸ਼ਰ ਸਾਨੂੰ ਤੁਹਾਡੇ ਵਚਨ ਇਹੀ ਸਿਖਾ ਰਹੇ ਨੇ ਕਿ ਅਸੀਂ ਸਦਾ ਕੀ ਕਰਦੇ ਰਹੀਏ ਤੁਹਾਡਾ, ਸਦਾ ਕੀ ਕਰਦੇ ਰਹੀਏ ਤੁਹਾਡੀ ਸ਼ੁਕਰਗੁਜ਼ਾਰੀ। ਸਭ ਤੋਂ ਵੱਧ ਦੁੱਖ ਬਾਈਬਲ ਦੇ ਵਿੱਚ ਅਯੂਬ ਨੇ ਦੇਖਿਆ। ਇੱਕ ਜਣਾ ਆ ਕੇ ਕਹਿੰਦਾ ਕਹਿੰਦਾ ਤੇਰੀਆਂ ਭੇਡਾਂ ਮਰ ਗਈਆਂ। ਇੱਕ ਜਣਾ ਆ ਕੇ ਕਹਿੰਦਾ ਤੇਰੇ ਪੁੱਤਰ ਉੱਥੇ ਪਾਰਟੀ ਕਰ ਰਹੇ ਸੀ, ਉਹ ਵੀ ਮਰ ਗਏ। ਇੱਕ ਜਣਾ ਆ ਕੇ ਕਹਿੰਦਾ ਤੇਰਾ ਸਭ ਕੁਝ ਖਤਮ ਹੋ ਗਿਆ। ਲੇਕਿਨ ਫਿਰ ਵੀ ਉਹਨੇ ਕੀ ਕੀਤਾ? ਕਹਿੰਦਾ ਪਰਮੇਸ਼ਵਰ ਤੇਰਾ ਹੀ ਧੰਨਵਾਦ, ਤੇਰਾ ਹੀ ਸ਼ੁਕਰ। ਉਹਦਾ ਸਰੀਰ ਵੀ ਫੋੜਿਆਂ ਨੇ ਭਰਤਾ। ਸਾਡੇ ਜੀਵਨ 'ਚ ਤਾਂ ਕੋਈ ਦੁੱਖ ਹੀ ਨਹੀਂ ਇਹੋ ਜਿਹਾ। ਸਰੀਰ ਵੀ ਫੋੜਿਆਂ ਨੇ ਭਰਤਾ, ਉਹਦੇ ਖਾਜ ਕਰਨ ਨੂੰ ਵੀ ਨਹੀਂ ਜਗ੍ਹਾ, ਫਿਰ ਵੀ ਕੀ ਕਰ ਰਿਹਾ ਪਰਮੇਸ਼ਵਰ ਦਾ? ਤੇ ਸਭ ਤੋਂ ਵੱਡੀ ਗੱਲ ਸਿੱਖਣ ਵਾਲੀ ਕੀ ਆ? ਆਪਣੇ ਦੁੱਖ ਵਿੱਚ ਕੀ ਕਰ ਰਿਹਾ ਉਹ ਦੂਸਰਿਆਂ ਲਈ? ਬਚਨ 'ਚ ਲਿਖਿਆ ਨਾ, ਉਹਨੇ ਆਪਣੇ ਦੋਸਤਾਂ ਲਈ ਕੀ ਕੀਤੀ ਪ੍ਰਾਰਥਨਾ। ਹੁਣ ਮੈਂ ਤੰਦਰੁਸਤ ਖੜਾ, ਮੈਂ ਤੁਹਾਡੇ ਲਈ ਪ੍ਰਾਰਥਨਾ ਕਰ ਰਿਹਾ ਜਾਂ ਤੁਸੀਂ ਮੇਰੇ ਲਈ ਕਰ ਰਹੇ ਹੋ, ਕੋਈ ਵੀ ਕਰ ਰਿਹਾ ਆਪਾਂ। ਲੇਕਿਨ ਜੇ ਮੈਂ ਮੰਨ ਲਓ ਮੇਰਾ ਸਰੀਰ ਫੋੜਿਆਂ ਨਾਲ ਭਰਿਆ ਹੋਵੇ, ਹਨਾ, ਮੈਂ ਮੇਰੇ ਖਾਜ ਕਰਨ ਨੂੰ ਵੀ ਜਗ੍ਹਾ ਨਾ ਹੋਵੇ, ਮੈਂ ਕਿੱਦਾਂ ਪ੍ਰਾਰਥਨਾ ਕਰ ਸਕਦਾ? ਨਹੀਂ ਕਰ ਸਕਦਾ।
ਸੋ ਇਸ ਲਈ ਦੁੱਖ ਵਿੱਚ ਵੀ ਪ੍ਰਾਰਥਨਾ ਕਰਨੀ ਸਿੱਖੋ ਦੂਸਰਿਆਂ ਲਈ, ਆਪਣੇ ਲਈ ਨਹੀਂ। ਕਿਹਦੇ ਲਈ? ਦੂਸਰਿਆਂ ਲਈ। ਜਦੋਂ ਅਸੀਂ ਦੂਸਰਿਆਂ ਲਈ ਪ੍ਰਾਰਥਨਾ ਕਰਦੇ ਆ, ਜਿਹੜੀ ਪ੍ਰਾਰਥਨਾ ਤੁਸੀਂ ਦੂਸਰਿਆਂ ਲਈ ਕਰੋਗੇ, ਉਹੀ ਰਸਤਾ ਤੁਹਾਡੇ ਲਈ ਖੁੱਲ ਜਾਣਾ। ਲੇਕਿਨ ਆਪਣੇ ਦੁੱਖ ਨੂੰ ਕੀ ਕਰਨਾ ਪਊ? ਸਾਈਡ ਤੇ ਰੱਖਣਾ ਪੈਣਾ। ਹਾਲੇਲੂਇਆ, ਹਾਲੇਲੂਇਆ। ਉਹ ਧੰਨਵਾਦ ਕਰਨਾ ਸਿੱਖੋ ਪਰਮੇਸ਼ਵਰ ਦਾ, ਉਹਦੀ ਮਹਿਮਾ ਕਰਨੀ ਸਿੱਖੋ, ਉਹਦੀ ਵਡਿਆਈ ਕਰਨੀ ਸਿੱਖੋ। ਆਜੋ ਬੇਟਾ, ਅਸੀਂ ਬੱਚਿਆਂ ਨਾਲ ਮਿਲ ਕੇ ਆਰਾਧਨਾ ਕਰਾਂਗੇ ਔਰ ਪਰਮੇਸ਼ਵਰ ਦੀ ਮਹਿਮਾ ਕਰਾਂਗੇ। Hallelujah, hallelujah, hallelujah.